ਸਿਆਸੀ ਟਿੱਪਣੀਕਾਰ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਦੇ ਵਿਰੋਧ 'ਚ ਮੌਨ ਮੁਜ਼ਾਹਰਾ ਕੀਤਾ ਗਿਆ। ਦੱਸ ਦਈਏ ਕਿ ਬਰਨਾਲਾ ਵਿਖੇ ਕਚਹਿਰੀ ਚੌਂਕ ਵਿਖੇ ਜਮਹੂਰੀ ਅਧਿਕਾਰ ਸਭਾ ਤੇ ਤਰਕਸ਼ੀਲ ਸੁਸਾਇਟੀ ਦੇ ਸੱਦੇ ਤੇ ਜਨਤਕ ਜਮਹੂਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਹੱਥਾਂ 'ਚ ਤਖਤੀਆਂ ਫੜ ਤੇ ਮੂੰਹ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਮੌਨ ਮੁਜ਼ਾਹਰਾ ਕੀਤਾ ਗਿਆ। ਆਗੂਆਂ ਨੇ ਕਿਹਾ ਕਿ ਸਰਕਾਰ ਕੋਲੋਂ ਮੰਗਾਂ ਕਰਨੀਆਂ ਤੇ ਟਿੱਪਣੀਆਂ ਕਰਨਾ ਸਾਡਾ ਸੰਵਿਧਾਨਿਕ ਅਧਿਕਾਰ ਹੈ। ਉਹਨਾਂ ਵੱਲੋਂ ਮਾਲਵਿੰਦਰ ਮਾਲੀ ਨੂੰ ਰਿਹਾ ਕਰਨ ਦੀ ਮੰਗ ਕੀਤੀ ਗਈ ਤੇ ਨਾਲ ਹੀ ਆਗੂਆਂ ਨੇ ਪੰਜਾਬ ਦੇ ਸਮੂਹ ਇਨਸਾਫ ਪਸੰਦ ਸ਼ਕਤੀਆਂ ਨੂੰ ਇਹਨਾਂ ਗਲਘੋਟੂ ਕਾਨੂੰਨਾਂ ਤੇ ਲੋਕ ਵਿਰੋਧੀ ਮਨਸੂਬਿਆਂ ਦਾ ਵਿਰੋਧ ਤੇਜ਼ ਕਰਨ ਦਾ ਸੱਦਾ ਵੀ ਦਿੱਤਾ।
ਦੇਖੋ, ਇਹ ਗੱਲ ਅੱਜ ਨਵੀਂ ਨਹੀਂ ਵਾਪਰੀ। ਇਹ ਅਚਨਚੇਤ ਆਪਾਂ ਕਹਿ ਲਓ ਕਿ ਮਾਲਵਿੰਦਰ ਮਾਲੀ ਜਿਹੜਾ ਟਿੱਪਣੀਕਾਰ ਆ, ਸਰਕਾਰ ਦੀ ਆਲੋਚਨਾ ਕਰਦਾ ਰਹਿੰਦਾ, ਉਹਦੇ ਫੜਨ ਨਾਲ ਗੱਲ ਫੇਰ ਉੱਭਰ ਗਈ ਹੈ। ਇਹ ਤਾਂ ਇਹਨਾਂ ਨੇ ਰੁਝਾਨ ਆ ਜਿਹੜਾ ਫਰਵਰੀ 'ਚ ਹੀ ਫੜ ਲਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਜਾਰੀ ਆ। ਪਿਛਲੇ ਡੇਢ ਮਹੀਨਾ ਪਹਿਲਾਂ ਪਟਿਆਲੇ ਦੇ ਅੰਦਰ ਸਰਬਜੀਤ ਉਖਲਾ ਨੂੰ ਵੀ ਇਹੀ ਧਾਰਾ ਲਾ ਕੇ ਦੋ ਸੌ ਛਿਆਨਵੇਂ ਵਾਲੀ ਅੱਜ ਤੱਕ ਜੇਲ੍ਹ 'ਚ ਡੱਕਿਆ ਹੋਇਆ, ਹਜੇ ਤੱਕ ਕੋਈ ਸਬੂਤ ਉਹਦੇ ਖਿਲਾਫ ਪੇਸ਼ ਨਹੀਂ ਹੋਇਆ। ਉਸੇ ਤਰੀਕੇ ਨਾਲ ਇਹ ਮਾਲਵਿੰਦਰ ਮਾਲੀ ਵਾਲਾ ਕੇਸ ਹੈ ਕਿ ਜਿੰਨੀ ਤੇਜ਼ੀ ਨਾਲ, ਜਾਂ ਇਹ ਕਹਿਣਾ ਹੋਵੇ ਕਿ ਜਦੋਂ ਸਰਕਾਰ ਨੇ ਕੁਝ ਕਰਨਾ ਕਿ ਤਿੰਨਾਂ ਘੰਟਿਆਂ 'ਚ ਸਾਰੀ ਕਾਰਵਾਈ ਹੋਣ ਤੋਂ ਬਾਅਦ ਇੱਕ ਵਿਅਕਤੀ ਨੂੰ ਚੱਕ ਲਿਆ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਕਿ ਉਹ ਬੇਕਸੂਰ ਸਾਬਤ ਕਰੇ ਆਪਣੇ ਆਪ ਨੂੰ। ਦੇਖੋ, ਸਰਕਾਰ ਦੇ ਖਿਲਾਫ ਗਲਤ ਬੋਲਣ ਦਾ ਤਾਂ ਸਵਾਲ ਹੀ ਨਹੀਂ ਹੁੰਦਾ ਕਿਸੇ ਦਾ। ਸਰਕਾਰ ਜੋ ਕਰ ਰਹੀ ਹੈ, ਸਰਕਾਰ ਦੀਆਂ ਜੋ ਨੀਤੀਆਂ, ਸਰਕਾਰ ਜੋ ਲਿਆ ਕੇ ਲੋਕਾਂ ਨੂੰ, ਸਮਾਜ ਨੂੰ ਪਰੋਸ ਰਹੀ ਹੈ, ਉਹਨਾਂ ਤੇ ਟਿੱਪਣੀ ਕਰਨਾ, ਉਹਨਾਂ ਤੋਂ ਮੰਗ ਕਰਨਾ ਕਿ ਜਿਹੜੀਆਂ ਚੀਜ਼ਾਂ ਗਲਤ ਹੋ ਰਹੀਆਂ ਉਹ ਠੀਕ ਕੀਤੀਆਂ ਜਾਣ, ਇਹ ਸਾਡਾ ਸਾਰਿਆਂ ਦਾ ਜਮਹੂਰੀ ਤੇ ਸੰਵਿਧਾਨਕ ਹੱਕ ਆ ਤੇ ਉਹੀ ਗੱਲਾਂ ਮਾਲਵਿੰਦਰ ਨੇ ਕੀਤੀਆਂ।
ਦੇਖੋ ਜੀ, ਇਹ ਜਮਹੂਰੀ ਅਧਿਕਾਰ ਸਭਾ ਤੇ ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ ਊਂ ਤਾਂ ਪੰਜਾਬ ਲੈਵਲ ਤੇ ਹੀ ਸਾਰੀਆਂ ਥਾਵਾਂ ਤੇ ਜਿੱਥੇ ਜਿੱਥੇ ਵੀ ਸਾਡੀਆਂ ਸ਼ਾਖਾਵਾਂ ਨੇ ਉਹ ਵਿਰੋਧ ਕਰ ਰਹੀਆਂ ਨੇ। ਪਹਿਲਾਂ ਵੀ ਇਹੋ ਜਿਹੇ ਕੇਸਾਂ ਤੇ ਜਿੱਥੇ ਆਮ ਮਤਲਬ ਕਿਹਾ ਜਾਂਦਾ ਵੀ ਇਹ ਭਾਵਨਾਵਾਂ ਭਟਕ ਗਈਆਂ, ਕਿਤੇ ਦੋ ਸੌ ਪਚਾਨਵੇਂ ਕਿਸੇ ਕਿਸੇ ਮਤਲਬ ਇੱਕ ਸਰਕਾਰ ਦਾ ਸਟੰਟ ਹੈ, ਅਸੀਂ ਸੋਚਦੇ ਹਾਂ ਇਹ ਰਚਿਆ ਜਾ ਰਿਹਾ ਹੈ। ਅਸੀਂ ਇਸ ਗੱਲ ਨੂੰ ਮੰਨ ਕੇ ਚੱਲਦੇ ਹਾਂ ਵੀ ਗੁਰਬਾਣੀ 'ਚ ਬਕਾਇਦਾ ਬਾਬਾ ਨਾਨਕ ਨੇ ਕਿਹਾ ਵੀ ਜਬ ਲਗ ਦੁਨੀਆ ਰਹੀ ਹੈ ਨਾਨਕ ਕੁਛ ਸੁਣੀਐ ਕੁਛ ਕਹੀਐ, ਭਾਲ ਰਹੇ ਹਮ ਰਹਿਣ ਨਾ ਪਾਇਆ ਜੀਵਤਿਆਂ ਮਰ ਰਹੀ ਹੈ। ਜਿੰਨਾ ਚਿਰ ਬੰਦਾ ਇਸ ਧਰਤੀ ਤੇ ਹੈਗਾ ਉਹ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਦਾ। ਅਸੀਂ ਜਮਹੂਰੀ ਅਧਿਕਾਰ ਸਭਾ ਵੱਲੋਂ ਤੇ ਤਰਕਸ਼ੀਲ ਸੁਸਾਇਟੀ ਵੱਲੋਂ ਇਹ ਗੱਲ ਲੋਕਾਂ 'ਚ ਲੈ ਕੇ ਜਾਂਦੇ ਹਾਂ ਵੀ ਜਿਹੜਾ ਕਿਸੇ ਕਿਸੇ ਵੀ ਬੰਦੇ ਦੇ ਵਿਚਾਰ ਨੇ ਉਹਨਾਂ ਨੂੰ ਤੁਸੀਂ ਵਿਚਾਰਾਂ ਨਾਲ ਹੀ ਕੱਟ ਸਕਦੇ ਹੋ, ਨਾ ਕਿ ਤੁਸੀਂ ਉਸ ਬੰਦੇ ਦੀ ਜ਼ਬਾਨ ਹੀ ਬੰਦ ਕਰ ਦਿਓ, ਉਹਨੂੰ ਫੜ ਕੇ ਜੇਲ੍ਹਾਂ 'ਚ ਦੇ ਦਿਓ, ਜਿਸ ਢੰਗ ਨਾਲ ਮਾਲਵਿੰਦਰ ਮਾਲੀ ਨੂੰ ਕੀਤਾ ਗਿਆ। ਸਾਡੀ ਇਹ ਸਮਝ ਹੈ ਵੀ ਇਹ ਬਿਲਕੁਲ ਗਲਤ ਹੈ, ਇਹ ਲੋਕਾਂ ਨੂੰ ਜ਼ਬਾਨਬੰਦੀ ਵਾਲੀ ਗੱਲ ਆ, ਹੋਰ ਇਸ ਤੋਂ ਵੱਧ।